ਪੁੱਤ ਰਾਤ ਦੇ ਛੇ ਸੱਤ ਵਜੇ ਹਨ ਪਰਸੋਂ।
ਤੇ ਛੇ
ਮੇਰੇ ਪੁੱਤ ਨੂੰ ਛੇ ਆ ਗਏ ਲੈਣ, ਘਰ ਲਿਆ ਗਏ। ਕਦੀ ਆਖਣ ਮੈਂ ਥਾਣੇ ਖੜਨਾ, ਕਦੀ ਆਖਣ ਕਿਤੇ ਖੜਨਾ। ਮੈਂ ਥਾਣੇ ਉੱਡੀ ਫਿਰਾਂ, ਇਹਨੂੰ ਪਤਾ ਨਹੀਂ ਕਿੱਥੇ ਬਾਲ ਛੜਿਆ। ਉਹਨਾਂ ਡੇਢ ਘੰਟੇ ਬਾਅਦ ਘਰ ਘੱਲਿਆ, ਘਰ ਆ ਗਿਆ। ਅਗਲੇ ਦਿਨ ਫੇਰ ਜੀਓ ਚਲਾਈ ਗਿਆ ਸੀ ਏਡੀ ਵਾਲੇ ਦੇ ਘਰ ਕੈਮਰੇ ਲਾਉਣ। ਉੱਥੋਂ ਕੈਮਰੇ ਲਾ ਕੇ ਉਹਨਾਂ ਉੱਥੇ ਸੱਦ ਲਿਆ ਗੁਰਦਾਸਪੁਰ ਸੀਏ ਸਟਾਫ ਦਫ਼ਤਰ। ਉੱਥੇ ਗਿਆ, ਮੈਂ ਫੋਨ ਵੜ ਲੱਗਿਆ, ਉਹਨੇ ਫੋਨ ਕੀਤਾ, ਮੈਂ ਵੜ ਲੱਗਾ, ਵੜਦੇ ਉਹਦਾ ਫੋਨ ਫੜ ਲਿਆ ਇਹਨਾਂ। ਰਾਤ ਨੂੰ ਰਾਤ ਨੂੰ ਕੱਲ ਢਾਈ ਵਜੇ ਐਂਟਰ ਹੋਇਆ ਉੱਥੇ ਸੀਏ ਸਟਾਫ 'ਚ। ਢਾਈ ਵਜੇ ਇਹਨਾਂ ਫੋਨ ਲੈ ਲਿਆ, ਵੜਦੇ ਹੀ ਫੋਨ ਜਿਹੜਾ ਹੋਇਆ ਹੋਇਆ, ਮੁੜ ਕੇ ਫੋਨ ਬੰਦ। ਮੈਂ ਰਾਤ ਨੂੰ ਬੰਦੇ ਲੈ ਕੇ ਉੱਥੇ ਸੀਏ ਸਟਾਫ ਚੱਲੀ ਆ ਗੁਰਦਾਸਪੁਰ। ਉਹਨਾਂ ਚਿਰ ਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਵੀ ਸੋਨੂੰ ਆਉਣ ਡਿਆ। ਆ ਗਿਆ ਘਰ, ਰਾਤ ਸੁੱਤਾ ਵਾ। ਸਵੇਰੇ ਇਸ ਵਕਤ ਹੀ ਉਹਨਾਂ ਅੱਠ ਵਜੇ ਸੱਦ ਲਿਆ ਵੀ ਤੂੰ ਅੱਠ ਵਜੇ ਆ ਜਾ। ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਹੀ ਲੱਖਾ ਜੀਓ ਜਲਾਈ ਵਾਲਾ, ਉੱਥੇ ਹੀ ਜੀਓ ਜਲਾਈ ਵਾਲਾ ਲੱਖਾ, ਉੱਥੇ ਹੀ ਸਾਰੇ ਸੀਏ ਸਟਾਫ ਵਾਲੇ।
ਕੀ ਆ ਵੀ ਇੱਥੋਂ ਬਚ ਗਿਆ, ਸਵੇਰੇ ਨਹੀਂ ਬਚਦਾ।
ਉਹਨੇ ਸ ਰਾਤ ਵੀ ਧਮਕੀ ਦਿੱਤੀ ਹੈ ਵੀ ਹੁਣ ਤੇ ਬਚ ਕੇ ਚੱਲਿਆ, ਸਵੇਰੇ ਨਹੀਂ ਬਚਦਾ।
ਸਵੇਰੇ ਜਿੰਦਾ ਨਹੀਂ।
ਇਹਨਾਂ ਨੇ ਇਹਦੇ ਮੂੰਹ 'ਚ ਦਵਾਈ ਪਾ ਕੇ ਹਸਪਤਾਲ ਸੁੱਟਤਾ।
ਸਟਾਫ ਵਾਲੇ ਰਲੇ ਉਹਦੇ ਨਾਲ।
ਹਸਪਤਾਲ ਸੁੱਟ ਕੇ ਲਵ ਰੜਿਆਣੇ ਦਾ ਲੈਣ ਆਇਆ ਸੀ ਸਟਾਫ ਵਾਲਾ।
ਸਟਾਫ ਵਾਲੇ ਰਲੇ।
ਲਿਆ ਕੇ ਮੈਨੂੰ ਉੱਥੇ ਵਾੜਤਾ ਵਾ ਹਸਪਤਾਲ। ਮੁੜ ਕੇ ਉਹ ਦੌੜ ਗਿਆ, ਉਹ ਨਹੀਂ ਮੁੜ ਕੇ ਮੈਨੂੰ ਲੱਭਾ। ਮੈਂ ਉਹਨੂੰ ਲੱਭਦੀ ਰਹੀ ਹਾਂ। ਮੇਰਾ ਪੁੱਤ ਅੰਦਰ ਕਰ ਲਾਏ, ਕਦੀ ਮੈਂ ਬਾਹਰ ਆਵਾਂ, ਕਦੀ ਅੰਦਰ ਆਵਾਂ। ਮੈਂ ਆਪਣਾ ਪੁੱਤ ਚੁੱਕ ਕੇ ਤੇ ਦਿਓਲ ਹਸਪਤਾਲ ਲਿਆਈ, ਇੱਥੇ ਆਣ ਕੇ ਦਮ ਤੋੜਤਾ।
ਦੇਖੋ, ਮੈਨੂੰ ਅਜੇ ਹੁਣੇ ਇਨਫੋਰਮੇਸ਼ਨ ਮਿਲੀ ਹੈ, ਸੋ ਮੈਂ ਇਮੀਡੀਏਟਲੀ ਅੱਜ ਰਿਹਾਰਸਲ ਸੀਗੀ ਛੱਬੀ ਜਨਵਰੀ ਦੇ ਪ੍ਰੋਗਰਾਮ ਦੀ, ਉੱਥੋਂ ਸਿੱਧਾ ਇੱਥੇ ਹੀ ਆਇਆ। ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ, ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ। ਸੋ ਫਿਲਹਾਲ ਅਜੇ ਜਿਹੜਾ ਹੈਗਾ ਆ, ਅ, ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ। ਲ- ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ, ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ। ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਤੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ, ਜਿਹੜੇ ਜਿਹੜੇ ਇਸ਼ੂਸ ਹੋਣਗੇ, ਉਹਨਾਂ ਨੂੰ ਅਸੀਂ ਬਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ।